ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਦੇ ਖਾਲਸਾ ਕਾਲਜ ਦੇ ਬਾਹਰ ਇੱਕ ਵਾਰ ਗੋਲੀਆਂ ਦੀਆਂ ਆਵਾਜ਼ਾਂ ਕਰਕੇ ਸ਼ਹਿਰ ਸੁੰਨ ਹੋ ਗਿਆ। ਐਕਟਿਵਾ ਸਵਾਰ ਨੌਜਵਾਨਾਂ ਦੇ ਵਿੱਚ ਝੜਪ ਹੋ ਗਈ, ਜਿਸ ਤੋਂ ਬਾਅਦ ਦੋ ਨੌਜਵਾਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਚਸ਼ਮਦੀਦਾਂ ਦੇ ਮੁਤਾਬਕ ਕੁੜੀਆਂ ਦੇ ਮਾਮਲੇ ਨੂੰ ਲੈ ਕੇ ਨੌਜਵਾਨਾਂ ਦੇ ਵਿੱਚ ਝੜਪ ਹੋਈ ਹੈ। ਦੂਸਰੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲਾ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿਉਂਕਿ ਜਿਹੜੇ ਇੰਜਰਡ ਉਹਨਾਂ ਨੂੰ ਪਤਾ ਲਿਆ, ਉਹਨਾਂ ਨੇ ਕਿਹਾ ਵੀ ਸਾਡੇ ਜੰਡਿਆਲੇ ਦੇ ਲੜਕੇ ਸੀ, ਇਹ ਬਟਾਲੇ ਦੇ ਆ। ਆਪਸੇ ਜਿੱਥੇ ਕਿਉਂ ਆਏ ਅਜੇ ਕਨਫਰਮ ਜਦੋਂ ਪਤਾ ਲੱਗੇ।
ਕੀ ਹੋਇਆ, ਕੀ ਗੱਲ ਹੋਈ?
ਨਹੀਂ, ਕੋਈ ਗੈਂਗਵਾਰ ਨਹੀਂ ਹੈਗਾ, ਇਹਨਾਂ ਦਾ ਆਪਸੀ ਕੋਈ ਚੱਕਰ ਸੀ ਫਰੈਂਡ ਸਰਕਲ ਦੇ ਵਿੱਚ ਹੀ।
ਫਾਇਰਿੰਗ ਕਿੰਨੀ ਕੀਤੀ ਮੈਡਮ? ਕਿੰਨੀ ਗੋਲੀਆਂ
ਨੂੰ ਲੈ ਕੇ ਕੁਝ ਹੋਇਆ ਜੀ?
ਨਹੀਂ, ਕੋਈ ਲੜਕੀ ਪਤਾ ਲੱਗਦਾ ਇਸ ਤਰ੍ਹਾਂ ਮੁੰਡਾ ਕਹਿੰਦਾ ਵੀ ਮੇਰੀਆਂ ਕੋਈ ਫਰੈਂਡ ਸੀ ਤੇ ਉਹਦੇ ਨਾਲ ਮੇਰੀਆਂ ਫੋਟੋਆਂ ਸੀ, ਇਸ ਕਰਕੇ ਸਾਡਾ ਹੋਇਆ। ਕੋਈ ਗੈਂਗਵਾਰ ਕੋਈ ਗੱਲ।
ਗੋਲੀਆਂ ਕਿੰਨੀਆਂ ਚੱਲੀਆਂ?
ਦੋ ਗੋਲੀਆਂ।
ਕਿੱਥੇ ਚੱਲੀਆਂ, ਕਿੰਨੇ ਹੋਏ ਜ਼ਖਮੀ? ਕਿੰਨੇ ਹੋਏ?
ਜ਼ਖਮੀ ਕਿੰਨੇ
ਦੋ ਮੁੰਡੇ।
ਨਹੀਂ, ਚੱਲੀਆਂ ਕਿੱਥੇ ਮੈਡਮ, ਚੱਲੀਆਂ ਕਿੱਥੇ?
ਬਟਾਲੇ ਦੇ ਜੀ।
ਦੋ, ਨਹੀਂ, ਇੱਕ ਬਟਾਲੇ ਦਾ, ਇੱਕ ਜੰਡਿਆਲੇ ਦਾ।
ਮੁੰਡੇ ਪੜ੍ਹਦੇ ਗੋਲੀਆਂ ਚੱਲੀਆਂ ਕਿੱਥੇ ਮੈਡਮ?
ਪੜ੍ਹਦੇ ਨੇ, ਕਹਿੰਦੇ ਐਡਮਿਸ਼ਨ ਲੈਣ ਆਏ, ਹੁਣ ਕਨਫਰਮ ਪਤਾ ਲੱਗ ਜਾਏਗਾ ਖਾਲਸਾ ਕਾਲਜ ਤੋਂ ਪੜ੍ਹਦੇ ਕਿ ਨਹੀਂ।
ਕੰਡੀਸ਼ਨ ਕਿਸ ਤਰ੍ਹਾਂ ਦੀ ਜੀ ਦੋਵਾਂ ਦੀ?
ਕੰਡੀਸ਼ਨ ਠੀਕ ਹੈ ਫਿਲਹਾਲ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।